ਦੋਸਤਾਂ ਨੂੰ ਸਾਡੇ ਵੱਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵੀਰ ਜੀ ਖੜੇ ਆ ਪਿੰਡ ਭਲਾਈਆਣੇ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੈਂਦਾ ਹੈ, ਤਹਿਸੀਲ ਗਿੱਦੜਬਾਹਾ। ਤੇ ਅੱਜ ਆਪਾਂ ਇੱਕ ਜੋ video ਇਹ ਆਪਾਂ ਬਣਾਉਣ ਆਏ ਆ, ਇਹ ਇੱਕ ਗਰੀਬ ਤੇ ਲਾਚਾਰ ਪਿਓ ਜਿਹੜਾ, ਠੀਕ ਹੈ, ਉਸ ਤੇ video ਬਣਾਉਣ ਆਏ ਆ। ਜੋ ਇਹ ਬਾਈ ਹੈ ਜਗਮੀਤ ਸਿੰਘ ਜੀ ਭਲਾਈਆਣਾ, ਠੀਕ ਹੈ, ਇਹਨਾਂ ਦਾ ਪਹਿਲਾਂ ਜੋ ਬੱਚਾ ਸੀ ਉਹ 4 ਸਾਲ ਤੋਂ ਪਹਿਲਾਂ ਹੀ ਬਿਮਾਰ ਚੱਲ ਰਿਹਾ ਸੀ। ਤੇ ਹੁਣ ਬਾਈ ਨੂੰ ਜੋ ਪਿਛਲੇ ਦਿਨੀ ਕੁਝ, ਠੀਕ ਹੈ, ਅਧਰੰਗ ਦਾ ਜੋ ਅਟੈਕ ਆਇਆ ਸੀਗਾ, ਠੀਕ ਹੈ, ਉਹਦੇ ਕਰਕੇ ਹੁਣ ਉਹ ਵੀ ਮੰਜੇ ਤੇ ਪਏ ਆ। ਤੇ ਆਪਾਂ ਜੋ ਇਹ video ਬਣਾ ਰਹੇ ਆ, ਇਹ video ਬਣਾਉਣ ਦਾ ਮਕਸਦ ਇਹੀ ਹੈ ਕਿ ਆਪਾਂ ਜਗਮੀਤ ਸਿੰਘ ਭਲਾਈਆਣਿਆਂ ਦੀ, ਠੀਕ ਹੈ, ਜੋ ਕਿ ਮਦਦ ਜਿੰਨੀ ਵੀ ਹੋ ਸਕਦੀ ਹੈ ਉਨੀ ਆਪਾਂ ਕਰੀਏ, ਠੀਕ ਹੈ। ਤੇ ਬਾਕੀ ਜੋ ਬਾਈ ਹੈ, ਆਪਾਂ ਬਾਈ ਨੂੰ ਮਿਲਦੇ ਆ, ਠੀਕ ਹੈ। ਬਾਈ ਆਪਦਾ ਘਰ-ਬਾਰ ਜੋ ਵੇਚ ਕੇ ਸਾਰਾ ਆਪਦੇ ਬੱਚੇ ਤੇ ਲਾ ਚੁੱਕਿਆ, ਠੀਕ ਹੈ। ਤੇ ਹੁਣ ਉਹ ਇਸ ਟਾਈਮ ਆਪਣਾ ਵਾਟਰ ਵਰਕਸ ਦੀ ਜ਼ਮੀਨ 'ਚ ਰਹਿ ਰਿਹਾ ਹੈ, ਠੀਕ ਹੈ। ਤੇ ਆਜੋ ਅੰਦਰ ਆਪਾਂ ਬਾਈ ਦੇ ਹਾਲਾਤ ਵਿਖਾਉਣੇ ਆ ਕਿਸ ਤਰ੍ਹਾਂ, ਜੋ ਬੱਚਾ ਵੀ ਬਾਈ ਦਾ ਢਿੱਲਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਆਪਣਾ ਬਾਈ ਜੀ, ਆਪਾਂ ਤੁਹਾਡੇ ਕੋਲੇ ਆਏ ਆ ਕਿ ਆਪਣੇ ਯਾਰ ਦੋਸਤ ਕਿਸੇ ਨੇ ਦੱਸਿਆ ਸੀ ਤੁਹਾਨੂੰ ਅਧਰੰਗ ਦਾ ਜੋ ਅਟੈਕ ਆਇਆ ਹੈ।
ਹਾਂਜੀ ਬਾਈ।
ਠੀਕ ਹੈ। ਤੇ ਪਹਿਲਾਂ ਜੋ ਤੁਹਾਡਾ ਬੱਚਾ ਹੈ ਜੀ ਇਹ, ਠੀਕ ਹੈ, ਵੀ ਇਹਨੂੰ ਕੀ ਬਿਮਾਰੀ ਸੀਗੀ ਤੇ ਕੀ ਇਹ ਮੰਨ ਕੇ ਚਲੋ ਵੀ ਕਿੰਨੇ ਕੁ ਟਾਈਮ ਦਾ ਢਿੱਲਾ ਪਿਆ ਜੀ?
ਇਹ ਬਾਈ 5 ਸਾਲਾਂ ਦਾ ਹੋ ਗਿਆ ਬੱਚਾ ਮੇਰਾ।
ਅੱਛਾ ਜੀ।
ਤੇ 4 ਸਾਲ ਹੋ ਗਏ, 4 ਸਾਲ ਤੋਂ ਬਿਮਾਰ ਹੀ ਹੈ ਬਾਈ। ਇਹਦੀ ਦਵਾਈ ਚੱਲੀ ਜਾਂਦੀ ਆ।
ਖੜਾ ਹੋ ਕੇ ਵਿਖਾ ਦੇ ਮੈਨੂੰ।
ਦਿਮਾਗ ਦੇ ਵਿੱਚ ਇਹਦੇ ਪਾਣੀ ਭਰ ਗਿਆ ਸੀਗਾ।
ਅੱਛਾ।
ਤੇ ਮੰਨ ਲਓ ਕਿ ਲੱਤਾਂ ਬਾਹਾਂ ਹੁਣ ਕੰਮ ਨਹੀਂ ਕਰਦੀਆਂ ਗੀਆਂ। ਇੱਕ ਆਪਰੇਟ ਉਹਦਾ ਹੋਇਆ। ਇੱਕ ਹੋਰ ਹੋਣਾ ਹੈ।
ਅੱਛਾ।
ਦਿਮਾਗ ਦੇ ਸ਼ੰਟ ਪੈਣਾ।
ਠੀਕ ਹੈ।
ਡਾਕਟਰ ਕਹਿੰਦੇ ਸੀ ਵੀ ਦਿਮਾਗ ਦਾ ਸ਼ੰਟ ਪਾਵਾਂਗੇ ਫਿਰ ਇਹ ਸਹੀ ਹੋ ਜਾਊਗਾ।
ਅੱਛਾ।
ਹੁਣ 4 ਸਾਲ ਹੋ ਗਏ, 4 ਸਾਲ ਤੋਂ ਇਹਦੀ ਦਵਾਈ ਚੱਲੀ ਜਾਂਦੀ ਆ।
ਅੱਛਾ।
4 ਸਾਲ ਤੋਂ ਆਪਾਂ ਇਹਦੀ ਦਵਾਈ ਬੂਟੀ ਲਈ ਆਉਂਦੇ ਆ। ਤੇ ਹੁਣ 8 ਦਿਨ ਹੋ ਗਏ, ਉਦੋਂ ਮੈਨੂੰ ਅਟੈਕ ਆ ਗਿਆ ਸੀਗਾ ਦਾ ਅਧਰੰਗ ਦਾ। ਆਏ ਸੀ ਆਪਣੇ ਬਾਈ ਸੱਚ ਬਾਣੀ ਵਾਲੇ ਬਾਈ ਵੀ ਆਏ ਸੀਗੇ, ਉਹ ਵੀ ਪਾ ਕੇ ਗਏ ਆਪਣੀ ਖਬਰ।
ਅੱਛਾ। ਠੀਕ ਹੈ, ਸੱਚ ਬਾਣੀ ਵਾਲੇ।
ਬਾਈ ਰਣਜੀਤ ਗਿੱਲ ਜੀ, ਉਹ ਲਾ ਕੇ ਗਏ ਆਪਣੀ ਖਬਰ, ਉਹਨਾਂ ਨੇ ਲਾਈ ਹੈ, ਉਹਨਾਂ ਨੇ ਵੀ ਪਾਈ ਹੈ ਪੋਸਟ।
ਠੀਕ ਹੈ। ਤੇ ਅਧਰੰਗ ਦਾ ਜੋ ਅਟੈਕ ਆਇਆ ਬਾਈ ਜੀ, ਕਿੰਨੇ ਕੁ ਦਿਨ ਹੋ ਗਏ ਅੱਜ?
ਅੱਜ ਬਾਈ 8 ਦਿਨ ਹੋ ਗਏ ਆ।
8 ਦਿਨ ਹੋ ਗਏ।
ਹਾਂਜੀ।
ਠੀਕ ਹੈ, ਤੇ ਹੁਣ ਇਲਾਜ ਵਗੈਰਾ ਕਿੱਥੋਂ ਵੀ ਚੱਲ ਰਿਹਾ ਹੈ? ਕਿੱਥੋਂ ਦਵਾਈ ਲਈ?
ਬਾਈ ਮੈਂ ਆਪਣਾ ਇਲਾਜ ਕਾਲੇ ਵਾਲੀ ਮੰਡੀ ਜਾ ਕੇ ਆਇਆ ਅੱਜ। ਉੱਥੋਂ ਇੰਜੈਕਸ਼ਨ ਉਹਨਾਂ ਨੇ ਲਾਇਆ, ਸਿਟੀ ਸਕੈਨ ਉਹਨਾਂ ਨੇ ਕੀਤੀ ਸੀਗੀ।
ਅੱਛਾ।
ਸਿਟੀ ਸਕੈਨ ਕਰਕੇ ਉਹਨਾਂ ਨੇ ਕਿਹਾ, ਕਹਿੰਦੇ 10 ਦਿਨਾਂ ਬਾਅਦ ਫੇਰ ਆਇਓ। ਉਹ ਕਹਿੰਦੇ ਕਿ ਵੀ ਮੈਨੂੰ ਕਹਿੰਦੇ ਐਡਮਿਟ ਕਰਦੇ, ਮੈਂ ਕਿਹਾ ਨਹੀਂ ਐਡਮਿਟ ਨਹੀਂ ਹੋਣਾ ਬਾਈ ਜੀ, ਮੈਨੂੰ ਤੁਸੀਂ ਦਵਾਈ ਦੇ ਦਿਓ।
ਠੀਕ ਹੈ। ਹੂੰ।
ਉਹ ਕਹਿੰਦੇ 10 ਦਿਨਾਂ ਦੀ ਦਵਾਈ ਲੈ ਜਾ, ਇੰਜੈਕਸ਼ਨ ਲਾਤਾ, ਇੱਕ ਬੋਤਲ ਲਾਤੀ। ਉਹ ਕਹਿੰਦੇ ਘਰ ਜਾ ਕੇ ਫਿਰ ਤੂੰ ਰੈਸਟ ਕਰ ਲਾ ਤੇ ਉਸ ਤੋਂ ਬਾਅਦ ਸਾਡੇ ਕੋਲ 10 ਦਿਨਾਂ ਬਾਅਦ ਆਈ, ਫਿਰ ਦੇਖਾਂਗੇ ਵੀ ਐਡਮਿਟ ਕਰਨਾ ਪਊਗਾ ਕਿ ਨਹੀਂ ਕਰਨਾ ਗਾ।
ਅੱਛਾ। ਤੇ ਬਾਕੀ ਬਾਈ ਜੀ ਤੁਸੀਂ ਦੇਖ ਹੀ ਲਏ ਬਾਈ ਜੀ ਦੇ ਹਾਲਾਤ, ਠੀਕ ਹੈ।
ਮਹਾਰਾਜ ਇਸ ਤਰ੍ਹਾਂ ਕਿਸੇ ਨਾਲ ਨਾ ਕਰੇ, ਠੀਕ ਹੈ, ਕਿ ਪਹਿਲਾਂ ਬੱਚਾ ਪਿਆ ਹੈ ਤੇ ਜਿਹੜਾ ਘਰ ਚਲਾਉਣ ਵਾਲਾ ਹੈ ਨਾ, ਠੀਕ ਹੈ, ਵੀ ਜਿਹਦੇ ਸਿਰ ਤੇ ਸਾਰਾ ਘਰ ਚੱਲਦਾ ਹੈ, ਉਹ ਵੀ ਆਪ ਵੀ ਹੁਣ ਬਿਮਾਰ ਪਿਆ ਹੈ, ਠੀਕ ਹੈ, ਤੇ ਆਪਦਾ ਇਲਾਜ ਤਾਂ ਚਲੋ ਠੀਕ ਹੈ ਵੀ ਕਰਾਉਣਾ ਹੀ ਕਰਾਉਣਾ, ਨਾਲ ਬੱਚੇ ਸਾਂਭਣੇ, ਠੀਕ ਹੈ, ਪਰਿਵਾਰ ਨੂੰ ਇੰਨੇ ਸਾਂਭਣਾ ਬਹੁਤ ਹੀ ਮੁਸ਼ਕਲ ਹੋ ਜਾਂਦੀ ਹੈ। ਅਕਸਰ ਤੁਸੀਂ ਪਰਿਵਾਰ ਵਾਲੇ ਸਾਰਿਆਂ ਨੂੰ ਪਤਾ ਹੀ ਹੈ। ਤੇ ਬਾਈ ਜੀ, ਇਸ video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਹੋ ਸਕਿਆ ਤਾਂ ਬਾਈ ਦੀ ਜਿੰਨੀ ਵੀ ਮਦਦ ਹੁੰਦੀ ਹੈ, ਓਨੀ ਮਦਦ ਜ਼ਰੂਰ ਕਰਿਓ। ਤੇ ਬਾਈ ਜੀ ਦਾ ਨੰਬਰ, ਬਾਈ ਜੀ ਨੰਬਰ ਬੋਲ ਦਿਓ ਆਪਣਾ।
95013 45964।
ਇੱਕ ਵਾਰੀ ਹੋਰ ਬੋਲ ਦਿਓ ਬਾਈ।
95013 45964।
ਠੀਕ ਹੈ, ਤੇ ਬਾਈ ਜੀ ਜਿੰਨਾ ਵੀ ਹੋ ਸਕਿਆ ਬਾਈ ਦੀ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ, ਠੀਕ ਹੈ, ਬਾਈ ਨਾਲ ਗੱਲਬਾਤ ਕਰਕੇ ਸਾਰਾ ਹਾਲ ਇਹ ਤੋਂ ਪਤਾ ਕਰ ਸਕਦੇ ਹੋ, ਠੀਕ ਹੈ। ਬਾਈ ਦਾ ਨਾਂ ਤੇ ਆਪਾਂ ਨੰਬਰ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ, ਠੀਕ ਹੈ। ਧੰਨਵਾਦ ਜੀ, video ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।